ਭਾਈ ਸ਼ੀਆ ਜੀ ਗੁਰੂ ਨਾਨਕ ਦੇਵ ਜੀ ਦੇ ਸਿੱਖ ਹੋਏ ਸਨ। ਉਹ ਬੜੇ ਹੀ ਸਿਦਕੀ ਸਿੱਖ ਸਨ। ਇਹਨਾਂ ਤੇ ਭਾਈ ਲਹਿਣਾ ਜੀ ਨੂੰ ਪ੍ਰੇਰਣਾ ਮਿਲੀ ਤੇ ਉਹ ਗੁਰੂ ਨਾਨਕ ਦੇਵ ਜੀ ਦੀ ਸੰਗਤ ਕਰਕੇ ਗੁਰੂ ਅੰਗਦ ਦੇਵ ਜੀ ਬਣੇ। ਭਾਈ ਸ਼ੀਆ ਜੀ ਇੱਕ ਗਰੀਬ ਤੇ ਕਿਰਤੀ ਸਿੱਖ ਸਨ। ਉਹ ਲੱਕੜਾਂ ਵੱਢ ਕੇ ਗੁਜ਼ਾਰਾ ਕਰਦੇ ਸਨ। ਇੱਕ ਦਿਨ ਐਸਾ ਸਮਾਂ ਆਇਆ ਕਿ ਕਈ ਦਿਨਾਂ ਬਾਅਦ ਉਹਨਾਂ ਨੂੰ ਰੁਜ਼ਗਾਰ ਮਿਲਿਆ ਤੇ ਉਹਨਾਂ ਦੇ ਥੋੜ੍ਹੇ ਬਹੁਤੇ ਪੈਸੇ ਬਣੇ। ਉਹ ਪੈਸੇ ਲੈ ਕੇ ਭਾਈ ਲਹਿਣਾ ਜੀ ਕੋਲ ਗਏ, ਜਿਨ੍ਹਾਂ ਦੀ ਪਿੰਡ 'ਚ ਕਰਿਆਨੇ ਦੀ ਹੱਟੀ ਸੀ। ਭਾਈ ਲਹਿਣਾ ਜੀ ਦਾ ਸੁਭਾਅ ਇਹੋ ਜਿਹਾ ਸੀ ਕਿ ਜੇ ਕੋਈ ਗਰੀਬ ਜਾਂ ਲੋੜਵੰਦ ਉਹਨਾਂ ਦੀ ਦੁਕਾਨ 'ਤੇ ਆਉਂਦਾ ਤਾਂ ਉਹ ਉਸ ਨੂੰ ਆਪਣੇ ਕੋਲੋਂ ਕੁਝ ਰਾਸ਼ਨ ਪਾ ਦਿੰਦੇ ਸਨ। ਜਦ ਭਾਈ ਸ਼ੀਆ ਜੀ ਭਾਈ ਲਹਿਣਾ ਜੀ ਦੀ ਦੁਕਾਨ 'ਤੇ ਪਹੁੰਚੇ ਤਾਂ ਉਹਨਾਂ ਕੋਲ ਜੋ ਥੋੜ੍ਹੇ ਬਹੁਤੇ ਪੈਸੇ ਬਣੇ ਸਨ, ਉਹਨਾਂ ਨੇ ਭਾਈ ਲਹਿਣਾ ਜੀ ਨੂੰ ਦੇ ਦਿੱਤੇ ਤੇ ਬੋਲਿਆ, ਇਹਨਾਂ ਪੈਸਿਆਂ ਦਾ ਕੁਝ ਆਟਾ ਤੇ ਦਾਲ ਦੇ ਦਿਓ। ਭਾਈ ਲਹਿਣਾ ਜੀ ਨੇ ਸੋਚਿਆ, ਇੰਨੇ ਥੋੜ੍ਹੇ ਪੈਸਿਆਂ ਨਾਲ ਕੀ ਆਉਣਾ ਹੈ, ਤਾਂ ਉਹਨਾਂ ਨੇ ਦੋ ਬੁੱਕਾਂ ਆਟੇ ਦੀਆਂ ਆਪਣੇ ਕੋਲੋਂ ਪਾ ਦਿੱਤੀਆਂ ਤੇ ਭਾਈ ਸ਼ੀਆ ਜੀ ਨੂੰ ਦੱਸ ਦਿੱਤਾ ਕਿ ਭਾਈ, ਤੇਰੇ ਪੈਸੇ ਬਹੁਤ ਥੋੜ੍ਹੇ ਸਨ, ਇਸ ਲਈ ਮੈਂ ਆਪਣੇ ਕੋਲੋਂ ਕੁਝ ਰਾਸ਼ਨ ਪਾ ਦਿੱਤਾ ਹੈ। ਇਹ ਸੁਣ ਕੇ ਭਾਈ ਸ਼ੀਆ ਜੀ ਨੇ ਕਿਹਾ, ਮੇਰੇ ਗੁਰੂ ਦਾ ਹੁਕਮ ਹੈ ਕਿ ਹਮੇਸ਼ਾ ਸਿਦਕ ਵਿੱਚ ਰਹਿਣਾ ਹੈ, ਜੋ ਵੀ ਪਰਮਾਤਮਾ ਨੇ ਬਖਸ਼ਿਆ ਉਸ ਦਾ ਹੁਕਮ ਮੰਨ ਕੇ ਰਜ਼ਾ ਵਿੱਚ ਹੀ ਰਹਿਣਾ ਹੈ। ਇਸ ਲਈ ਤੂੰ ਆਪਣਾ ਵੱਧ ਪਾਇਆ ਆਟਾ ਕੱਢ ਲੈ, ਜਾਂ ਫਿਰ ਤੂੰ ਪੈਸੇ ਵੀ ਰੱਖ ਲੈ ਤੇ ਮੈਂ ਰਾਸ਼ਨ ਵੀ ਨਹੀਂ ਲੈਂਦਾ। ਭਾਈ ਲਹਿਣਾ ਜੀ ਨੇ ਮਜਬੂਰਨ ਵੱਧ ਪਾਇਆ ਆਟਾ ਕੱਢ ਲਿਆ ਤੇ ਦੁਕਾਨ ਵਧਾ ਕੇ ਭਾਈ ਸ਼ੀਆ ਜੀ ਦੇ ਪਿੱਛੇ ਪਿੱਛੇ ਚੱਲ ਪਏ ਕਿ ਦੇਖਾਂ ਇਹ ਕਿੰਨੇ ਥੋੜ੍ਹੇ ਰਾਸ਼ਨ ਦਾ ਕੀ ਕਰਦਾ ਹੈ। ਜਦੋਂ ਭਾਈ ਸ਼ੀਆ ਜੀ ਦੇ ਘਰ ਪਹੁੰਚੇ ਤਾਂ ਉਹਨਾਂ ਨੇ ਆਵਾਜ਼ ਦਿੱਤੀ, ਓਏ ਭਾਗਵਾਨੇ, ਵੇਖ ਅੱਜ ਕਿੰਨੇ ਦਿਨਾਂ ਬਾਅਦ ਕਿਰਪਾ ਕਰਕੇ ਗੁਰੂ ਨੇ ਰਿਜ਼ਕ ਬਖਸ਼ਿਆ, ਲੈ ਪਕਾ ਤੇ ਖਾਈਏ। ਅੱਗੋਂ ਭਾਈ ਸ਼ੀਆ ਜੀ ਦੀ ਘਰਵਾਲੀ ਵੀ ਬਹੁਤ ਗੁਰੂ ਦੇ ਰੰਗ 'ਚ ਰੰਗੀ ਹੋਈ ਸੀ। ਉਹਨੇ ਵੀ ਇੰਨਾ ਥੋੜ੍ਹਾ ਰਾਸ਼ਨ ਦੇਖ ਕੇ ਇਹ ਨਹੀਂ ਕਿਹਾ ਕਿ ਇਸ ਦਾ ਕੀ ਕਰਾਂ। ਉਸਨੇ ਭਲਾ ਕੀਤਾ ਤੇ ਗੁਰੂ ਦਾ ਸ਼ੁਕਰ ਕਰਦੇ ਹੋਏ ਪ੍ਰਸ਼ਾਦਾ ਤਿਆਰ ਕੀਤਾ। ਜਿੰਨਾ ਕੁ ਆਟਾ ਸੀ ਉਸ ਨਾਲ ਗਿਣਤੀ ਦੇ ਤਿੰਨ ਹੀ ਪ੍ਰਸ਼ਾਦੇ ਤਿਆਰ ਹੋਏ। ਇਹ ਦੇਖ ਕੇ ਦੋਨੋਂ ਵੀ ਜੀ ਆਪਸ ਵਿੱਚ ਲੜ ਪਏ। ਪਤਨੀ ਕਹੇ, ਸਾਈਂ ਜੀ, ਤੁਸੀਂ ਬਾਹਰ ਕੰਮ ਕਰਦੇ ਹੋ, ਤੁਸੀਂ ਦੋ ਪ੍ਰਸ਼ਾਦੇ ਛਕ ਲਓ, ਮੈਂ ਇੱਕ ਛਕ ਲਵਾਂਗੀ। ਪਰ ਭਾਈ ਸ਼ੀਆ ਜੀ ਨੇ ਆਪਣੀ ਘਰਵਾਲੀ ਨੂੰ ਬੋਲ ਰਹੇ ਸਨ, ਭਾਗਵਾਨੇ, ਤੂੰ ਬੱਚੇ ਨੂੰ ਦੁੱਧ ਵੀ ਪਿਆਣਾ, ਤੂੰ ਦੋ ਪ੍ਰਸ਼ਾਦੇ ਛਕ ਲੈ, ਮੈਂ ਇੱਕ ਛਕ ਲਵਾਂਗਾ। ਭਾਈ ਲਹਿਣਾ ਜੀ ਬਾਹਰ ਲੁੱਕ ਕੇ ਸਭ ਕੁਝ ਦੇਖ ਰਹੇ ਸਨ ਕਿ ਇਹਨਾਂ ਸਿਦਕ ਦੋਵਾਂ ਵਿੱਚ। ਇੰਨੇ ਵਿੱਚ ਉੱਥੇ ਇੱਕ ਜੋਗੀ ਆਇਆ ਤੇ ਸਾਰੇ ਪਿੰਡ ਮੰਗ ਆਇਆ ਸੀ, ਪਰ ਕਿਸੇ ਨੇ ਉਸ ਨੂੰ ਖੈਰ ਨਹੀਂ ਪਾਈ ਸੀ। ਹੁਣ ਉਹ ਪੁੱਛ-ਪੁੱਛ ਕੇ ਭਾਈ ਸ਼ੀਆ ਜੀ ਦੇ ਘਰ ਪਹੁੰਚ ਗਿਆ ਤੇ ਭਾਈ ਸ਼ੀਆ ਜੀ ਨੇ ਬੜੇ ਸਤਿਕਾਰ ਨਾਲ ਜੋਗੀ ਨੂੰ ਅੰਦਰ ਬੁਲਾਇਆ, ਹੱਥ ਪੈਰ ਧੋਏ ਤੇ ਪ੍ਰਸ਼ਾਦ ਛਕਣ ਨੂੰ ਦਿੱਤਾ। ਉਹਨਾਂ ਨੇ ਹੋਰਨਾਂ ਦੀ ਤਰ੍ਹਾਂ ਆਪਣੇ ਮੱਥੇ ਦੇ ਉੱਤੇ ਬਿਲਕੁਲ ਵੱਟ ਨਹੀਂ ਪਾਏ, ਸਗੋਂ ਭਾਈ ਸ਼ੀਆ ਜੀ ਨੇ ਖੁਸ਼ ਹੋ ਗਏ ਤੇ ਕਹਿਣ ਲੱਗੇ, ਦੇਖ ਭਗਵਾਨੇ, ਆਪਾਂ ਲੜਦੇ ਸਾਂ ਨਾ, ਗੁਰੂ ਸਾਹਿਬ ਨੇ ਸਾਡੀ ਲੜਾਈ ਨੂੰ ਮੇਟਣ ਲਈ ਇੱਕ ਪਿਆਰਾ ਹੋਰ ਭੇਜ ਦਿੱਤਾ। ਹੁਣ ਆਪਾਂ ਤਿੰਨੇ ਇੱਕੋ ਇੱਕ ਪ੍ਰਸ਼ਾਦਾ ਛਕ ਲਾਂਗੇ। ਪਰ ਜੋਗੀ ਬਹੁਤ ਭੁੱਖਾ ਸੀ, ਉਹਨੇ ਇੱਕ ਪ੍ਰਸ਼ਾਦਾ ਛਕ ਕੇ ਇੱਕ ਹੋਰ ਪ੍ਰਸ਼ਾਦਾ ਮੰਗ ਲਿਆ। ਭਾਈ ਸ਼ੀਆ ਜੀ ਨੇ ਖੁਸ਼ੀ ਖੁਸ਼ੀ ਜੋ ਉਹਨੂੰ ਦੂਜਾ ਪ੍ਰਸ਼ਾਦਾ ਵੀ ਛਕਣ ਲਈ ਦੇ ਦਿੱਤਾ।
ਤੇ ਆਪ ਦੋਵੇਂ ਜੀ ਅੱਧਾ ਅੱਧਾ ਪ੍ਰਸ਼ਾਦਾ ਛਕ ਲਿਆ। ਇਹ ਦੇਖ ਕੇ ਭਾਈ ਲਹਿਣਾ ਜੀ ਦੀ ਅੱਖਾਂ ਵਿੱਚ ਹੰਝੂ ਆ ਗਏ ਤੇ ਉਹਨਾਂ ਨੇ ਜਾ ਕੇ ਭਾਈ ਸ਼ੀਆ ਜੀ ਦੇ ਪੈਰ ਫੜ ਲਏ ਤੇ ਪੁੱਛਿਆ, ਮੈਨੂੰ ਵੀ ਦੱਸੋ ਕੌਣ ਹੈ ਤੁਹਾਡਾ ਗੁਰੂ ਜਿਹਨੇ ਤੁਹਾਡੇ ਅੰਦਰ ਇੰਨਾ ਸਿਦਕ ਭਰਤਾ, ਮੈਨੂੰ ਵੀ ਉਸ ਕੋਲ ਲੈ ਚਲੋ। ਭਾਈ ਸ਼ੀਆ ਜੀ ਦੇ ਜੀਵਨ ਤੋਂ ਹੀ ਪ੍ਰਭਾਵਿਤ ਹੋ ਕੇ ਭਾਈ ਲਹਿਣਾ ਜੀ ਗੁਰੂ ਨਾਨਕ ਦੇਵ ਜੀ ਦੀ ਸੰਗਤ ਵਿੱਚ ਗਏ ਤੇ ਗੁਰੂ ਅੰਗਦ ਦੇਵ ਜੀ ਬਣੇ। ਇਹ ਸੀ ਸਿੱਖੀ ਦਾ ਪ੍ਰਚਾਰ। ਤੁਹਾਡਾ ਜੀਵਨ ਵੀ ਅਜਿਹਾ ਹੋਵੇ, ਦੂਜੇ ਆਪ ਹੀ ਪੁੱਛਣ ਕਿ ਕੌਣ ਹੈ ਤੁਹਾਡਾ ਗੁਰੂ, ਤੇ ਆਖੇ ਮੈਨੂੰ ਵੀ ਉਹਨਾਂ ਨਾਲ ਮਿਲਾ ਦੇ। ਤੁਹਾਡੇ ਜੀਵਨ 'ਚੋਂ ਸਿੱਖੀ ਦੀ ਮਹਿਕ ਆਉਣੀ ਚਾਹੀਦੀ ਹੈ। ਜਿੰਨਾ ਚਿਰ ਸਾਡਾ ਜੀਵਨ ਸਿੱਖੀ ਰੰਗ 'ਚ ਨਹੀਂ ਰੰਗਿਆ ਜਾਂਦਾ, ਕੋਈ ਵੀ ਪ੍ਰਚਾਰ ਕਿਸੇ ਵੀ ਤਰ੍ਹਾਂ ਦਾ ਹੋਵੇ ਧਰਮ ਵਿੱਚ ਵਾਧਾ ਨਹੀਂ ਕਰ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ। ਸਤਿ ਸ੍ਰੀ ਅਕਾਲ।